ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਚਾਹ ਲੱਗੇ ਹੋਏ ਆ ਜੀ ਪੀਣ। ਬਾਰਿਸ਼ ਬਹੁਤ ਤੇਜ਼ ਆ ਗਈ। ਉੱਦਣ ਅਸੀਂ ਗੱਡੀ 'ਚ ਲਾਏ ਪਾਉਣ ਚਲੇ ਗਏ ਤੇ ਚੰਡੀਗੜ੍ਹ ਲਾਏ ਪਾ ਕੇ ਲਿਆਏ। ਦੇਖੋ ਜੀ ਸਾਰੇ, ਇੱਧਰ ਨਮਰਤ ਵੀ ਲੱਗੀ ਹੋਈ ਚਾਹ ਪੀਣ। ਅੱਜ ਮੈਂ ਗੰਨੇ ਨੂੰ ਵੀ ਪਾਣੀ ਲਾਇਆ ਤਾਂ ਚਲੋ ਫਾਇਦਾ ਹੋ ਗਿਆ, ਪਰ ਅਜੇ ਲੋਕਾਂ ਦੀਆਂ ਤੂੜੀਆਂ ਪਈਆਂ ਬਣਨ ਨੂੰ ਕਾਫੀ। ਚਲੋ ਤੂੜੀ ਦਾ ਤਾਂ ਐਡਾ ਕੋਈ ਜ਼ਿਆਦਾ ਚੱਕਰ ਨਹੀਂ ਹੁੰਦਾ, ਤੂੜੀ ਤਾਂ ਫੇਰ ਬਣ ਜੂਗੀ 4 ਦਿਨ ਦੀ ਧੁੱਪਾਂ ਲੱਗ ਕੇ। ਮੀਂਹ ਵੀ ਜ਼ਰੂਰੀ ਤਾਂ ਜਾਣੀ।
ਹਾਂ, ਬੜਾ ਪੇੜ ਪੇੜ
ਪੇੜ ਹਵਾ ਨਾਲ ਥੋੜ੍ਹਾ ਵਿੰਗਾ ਹੋਣ ਲੱਗ ਗਿਆ।
ਗੋਭੀ।
ਕਿਹੜਾ?
ਉਹ।
ਅੱਛਾ ਉਹ, ਹਾਂ। ਨਮਰਤ ਸਾਡਾ ਕੌਫੀ ਵਾਲੇ ਕੱਪ 'ਚ ਚਾਹ ਲੱਗਿਆ ਹੈ ਪੀਣ।
ਇਹਦੇ ਨਾਲ ਛੇਤੀ ਪੀ ਹੋ ਜਾਂਦੀ ਆ।
ਐ ਛੇਤੀ ਪੀ ਜਾਂਦੀ, ਚੱਲ ਰੱਖਿਆ ਅੰਦਰ ਲੈ।
ਸਾਡੇ ਵਾਲੇ ਚ ਲੇਟ ਹੈ, ਦੱਸਾਂ ਕਾਹਤੇ ਅਸੀਂ ਸਵਾਦ ਨਾਲ ਪੀਂਦੇ ਚਾਹ।
ਹਾਂ, ਇਹ 22 ਇੰਚ ਪਵਾਏ ਤੇ ਜੀ ਆਪਾਂ ਨੇ ਲਾਏ ਉਦਣ। ਕਈ ਦਿਨ ਹੋ ਗਏ ਇਹਨਾਂ ਨੂੰ ਪਾਇਆ ਨੂੰ, 4 ਕੁ ਦਿਨ ਹੋ ਗਏ ਮੈਨੂੰ ਲੱਗਦਾ। ਸਾਤੇ ਉੱਥੇ ਵੀਡੀਓ ਨਹੀਂ ਬਣੀ ਹੈਗੀ ਕਾਹਲੀ 'ਚ ਤੇ ਅਸੀਂ ਉੱਦਾਂ ਵੀ। ਦੇਖੋ, ਤੇ ਮੈਂ ਕੱਲ੍ਹ ਗਿਆ ਤਾਂ ਮੋਹਾਲੀ, ਕੱਲ੍ਹ ਵੀ ਟਾਇਰ ਪਾ ਕੇ ਲਿਆਇਆ ਉਹਨਾਂ ਤੇ। ਮੈਂ ਇੱਦਾਂ ਚੰਗਾ ਜਿਹਾ ਨਹੀਂ ਤਾਂ ਲੱਗਦਾ। ਕੀਕੋ ਨੂੰ ਵੀ ਕਾਫੀ ਟਾਈਮ ਹੋ ਗਿਆ ਦਿਖਾਏ ਨੂੰ ਤੁਹਾਨੂੰ। ਕੀਕੋ ਵੀ ਕਾਫੀ ਬੜਾ ਹੋ ਗਿਆ ਸਾਡਾ। ਇਹ ਮੀਂਹ ਤੇ ਇੱਧਰ ਬਿਠਾਇਆ, ਸ਼ੇਰੂ ਉਹ ਬੈਠਾ। ਇਹ ਅਲੱਗ ਅਲੱਗ ਬਿਠਾਏ ਹੋਏ, ਨਹੀਂ ਇੱਕ ਦੂਏ ਨਾਲ ਹੀ ਘੁਲੀ ਜਾਂਦੇ ਆ। ਕੀਕੋ, ਹਾਂ, ਸ਼ੇਰੂ ਇੱਧਰ ਬੈਠਾ ਆਪਣਾ ਇੰਜੋਏ ਕਰਦਾ ਮੀਂਹ ਨੂੰ। ਆਹ ਗੰਨੇ ਨੂੰ ਪਾਣੀ ਲਾਇਆ ਤਾਂ ਮੈਂ। ਵਿਊ ਤੁਸੀਂ ਦੇਖ ਸਕਦੇ ਚਾਰੇ ਪਾਸੇ ਦਾ। ਬੱਦਲ ਵੀ ਤਕਰੀਬਨ ਘੁਲ ਗਿਆ ਹੁਣ ਸਾਰੇ ਹੀ ਇਹ। ਉਹ ਸਾਹਮਣੇ ਮੋਰਿੰਡਾ ਮਿੱਲ ਹੈ ਜੀ। ਇੱਧਰਲੀ ਸਾਈਡ ਬੱਦਲ ਜ਼ਿਆਦਾ, ਇੱਧਰ ਆਹ ਸਾਹਮਣੇ ਏਰੀਏ 'ਚ ਜ਼ਿਆਦਾ ਬੱਦਲ। ਬਾਰਿਸ਼ ਪੂਰੀ ਟਿਕ ਟਿਕ ਕੇ ਲੱਗੀ ਪੈਣ। ਇੱਥੇ ਤੇ ਬੱਦਲ ਲੱਗ ਗਿਆ ਪਾਟਣ, ਹੁਣ ਲੱਗ ਗਿਆ ਚਾਨਣ ਜਾਣ। ਇੱਧਰਲੀ ਸਾਈਡ ਬੱਦਲ ਜ਼ਿਆਦਾ, ਇੱਧਰਲੀ ਸਾਈਡ ਰੋਪੜ ਸਾਈਡ।
ਤੇ ਇਸ ਵਾਰ ਆਹ ਅੰਬ ਨੂੰ ਸਾਡੇ ਨੂੰ ਇੰਨਾ ਕੁ ਕੁਹਰ ਆਇਆ ਹੋਇਆ, ਸਾਰਾ ਕੁਹਰ ਝਾੜਤਾ ਹਨੇਰੀ ਨੇ। ਜਿਹੜੀਆਂ ਦੋ ਤਿੰਨ ਪਿੱਛੇ ਆਈਆਂ ਉਹਨਾਂ ਨੇ ਸਾਰਾ ਹੀ ਝਾੜਤਾ। ਹੁਣ ਟਾਮੀ ਟਾਮੀ ਅੰਬੀ ਰਹਿ ਗਈ ਹੈ ਪਰ ਜਾਣੀ ਲੱਗੀ ਹੋਈ। ਐਤਕੀ ਸਾਰਾ ਹੀ ਭਰਿਆ ਹੋਇਆ ਤਾ, ਇੰਨਾ ਕੁ ਕੁਹਰ ਤਾ ਇਹ ਪਰ। ਮੈਨੂੰ ਤਾਂ ਲੱਗਦਾ ਨਹੀਂ ਇਹ ਪਰ ਹੋਣੀ ਹੈ, ਘੱਟੋ ਘੱਟ 10 ਕੁ ਅੰਬੀਆਂ ਆਉਣੀਆਂ ਸਾਰੀਆਂ ਹੀ। ਆਹ ਲੱਗੀਆਂ ਬਸ ਇੱਥੇ ਕੁ, ਉਹ ਲੱਗੀਆਂ ਦੋ ਤਾਂ ਬਸ, ਇੱਕ ਅੱਧੀ ਆਹ ਲੱਗੀ ਹੋਈ ਆ। ਬਾਕੀ ਹੋਰ ਅੰਬੀ ਹੈ ਪਰ ਮੈਨੂੰ ਲੱਗਦੀ ਨਹੀਂ ਹੈਗੀ ਕੋਈ ਰਹਿ ਗਈ।
ਫੋਟੋ ਖਿੱਚੀਏ।
ਤੂੰ ਕਿਆ ਲੈ ਕੇ ਆਈ ਆ?
ਇੱਕ ਆਹ ਲਿਖਾ ਹੈ, ਇੱਕ ਆਹ ਫੋਨ ਦਾ ਲਿਖਾ ਫੋਟੋ ਖਿੱਚਣਾ।
ਇਹ ਫੋਨ ਹੈ ਇਹ?
ਹਾਂਜੀ।
ਮੈਨੂੰ ਤਾਂ ਲੱਗਦਾ ਨਹੀਂ। ਨਮਰਤ ਆਪਣੀ ਲੱਗੀ ਫੋਟੋ ਖਿੱਚਣ।
ਦੇਖੋ, ਦੁਨੀਆ ਦੀ ਦਿਖ ਜਾਣੀ।
IPhone, iPhone.
ਹਾਂਜੀ।
ਠੀਕ ਆ।
16, ਆਈਫੋਨ 16।
60 ਤੈਨੂੰ ਚੱਜ ਆ ਗਿਆ 60 ਦਾ।
ਹਾਂਜੀ। ਅੱਜ ਅਸੀਂ ਦੋ ਜਣ ਫੋਟੋ ਖਿੱਚੀਏ।
ਖਿੱਚ ਲਓ। ਬਸ ਹੁਣ ਟਾਮਾ ਟਾਮਾ ਜਿਹਾ ਪੈਂਦਾ ਮੀਂਹ, ਕਿਣਮਣ ਕਿਣਮਣ ਜੀ।
ਟਾਮਾ ਟਾਮਾ।
ਬਸ ਹੁਣ ਕਿਣਮਣ ਕਿਣਮਣ ਜੀ ਹੁੰਦੀ ਆ। ਹਵਾ ਵੀ ਤਕਰੀਬਨ ਰੁਕ ਚੁੱਕੀ ਆ, ਮਾੜੀ ਮੋਟੀ ਜੋ ਚੱਲਦੀ ਆ। ਬਾਕੀ ਆਹ ਗਮਲਿਆਂ 'ਚ ਵੀ ਮੇਰੀ ਸਲਾਹ ਹੈ ਵੀ ਦੁਪਹਿਰ ਕਿਹੜੀ ਕੱਢ ਦੇਵਾਂ, ਕਿਉਂਕਿ ਇਹਨਾਂ ਨੂੰ ਪ੍ਰੋਪਰ ਪਾਣੀ ਨਹੀਂ ਨਾ ਮਿਲਦਾ, ਸੁੱਕ ਜਾਂਦੇ ਆ। ਉੱਦਾਂ ਦੀਆਂ ਬੇਲਾਂ ਕਾਮਯਾਬ ਆ ਇਹਨਾਂ ਦੇ ਵਿੱਚ। ਇਹ ਧਰਤੀ ਦੇ ਵਿੱਚ ਲਾਉਂਗਾ ਉਰੇ ਮੈਂ, ਕਿਤੇ ਨਾ ਕੱਢੂੰਗਾ ਇਹਨਾਂ ਨੂੰ। ਇਹ ਛੋਟੇ ਜਿਹੇ ਗਮਲੇ, ਇਹਨਾਂ ਵਿੱਚ ਪ੍ਰੋਪਰ ਪਾਣੀ ਨਹੀਂ ਮਿਲਦਾ ਹੈਗਾ ਇਹਨਾਂ ਨੂੰ, ਇਹਦੇ ਕਰਕੇ ਫੁੱਲ ਖਿੜਦੇ ਨਹੀਂ ਹੈਗੇ। ਜਿੱਦਣ ਦੀਆਂ ਲਿਆਂਦੀ ਸੀ ਉੱਦਾਂ ਹੀ ਪਈਆਂ। ਆਹ ਚੀਜ਼ ਵਧੀਆ ਇਹਦੇ ਵਿੱਚ, ਆਹ ਚੀਜ਼, ਇਹ ਬੇਲ ਠੀਕ ਆ, ਬੇਲਾਂ ਲਾ ਦੇਣੀ ਇਹਦੇ ਵਿੱਚ ਇੱਦਾਂ ਹੀ, ਨਾਲੇ ਝੂਮਰ ਜਿਹਾ ਵਧੀਆ ਲੱਗੂਗਾ ਥੱਲੇ ਨੂੰ ਬਣਿਆ ਹੋਇਆ। ਮੀਂਹ ਤੇਜ਼ ਹੋ ਗਿਆ ਹੁਣ ਪੂਰਾ, ਅੱਜ ਪੂਰੀ ਝੜੀ ਲੱਗ ਗਈ ਮੈਂ ਕਹਿੰਦਾ। ਸਭ ਦੇ ਘਰ 'ਚ ਉੱਦਾਂ ਹੀ ਪਏ ਆ, ਦੇਖੋ ਪੂਰਾ ਤੇਜ਼ ਆ ਹੁਣ ਮੀਂਹ। ਪੂਰੀ ਲਸ਼ਕ ਰਹੀ ਆ ਬਿਜਲੀ ਹੁਣ, ਆ ਦੇਖੋ। ਹੁਣ ਹਵਾ ਖੜ ਗਈ, ਹੁਣ ਮੀਂਹ ਐਨ ਟੇਕੇ ਪੈ ਰਹੇ ਆ, ਜਾਣੀ ਮੀਂਹ ਕਾਫੀ ਪੈ ਗਿਆ ਅੱਜ। ਮੈਨੂੰ ਲੱਗਦਾ ਨਹੀਂ ਵੀ 5-6 ਦਿਨ ਚੱਲੂਗੀਆਂ ਤੂੜੀ ਵਾਲੀਆਂ ਮਸ਼ੀਨਾਂ, ਕਿਉਂਕਿ ਲਾਣ ਨੂੰ ਵੀ ਹਵਾ ਲਵਾਉਣੀ ਪੈਣੀ, ਹੁਣ ਕਾਲਾ ਪੈ ਜਾਣਾ ਲਾਣ। ਉਹ ਦੇਖੋ ਬਿਲਕੁਲ ਹਵਾ ਖੜ ਗਈ ਐਨ।
ਬਾਕੀ 3-4 ਦਿਨ ਤਾਂ ਇੰਨੇ ਜ਼ਿਆਦਾ ਬਿਜੀ ਤੇ, ਘੱਟੋ ਘੱਟ ਹਫ਼ਤੇ ਹੀ ਹੋ ਗਿਆ ਮੈਨੂੰ ਲੱਗਦਾ, ਇੰਨੇ ਜ਼ਿਆਦਾ ਬਿਜੀ ਤੇ ਅਸੀਂ। ਨਾ ਤਾਂ ਸੱਤ ਬਲੌਗ ਬਣਾ ਹੋਇਆ ਉੱਦਣ ਦਾ। ਜਾਂਦੇ ਅਸੀਂ ਰੋਜ਼ ਤੇ ਬਾਹਰ ਜਾਣੀ, ਕੰਮ ਕਰ ਇਹੋ ਜਿਹੇ ਤੇ ਤਕਰੀਬਨ ਬਿਜੀ ਹੋ ਰਹੇ ਹਾਂ ਬਹੁਤ ਜ਼ਿਆਦਾ। ਵਿੱਚੇ ਫਿਰ ਟਾਇਰ ਲਾਏ ਪਾਉਣ ਚਲੇ ਗਏ ਇਹਦੇ ਵਿੱਚ, ਉੱਥੇ ਵੀ ਨਹੀਂ ਸਾਤੇ ਬਲੌਗ ਬਣਿਆ। ਉੱਥੇ ਯਾਰ ਮਿੱਤਰ ਮਿਲ ਗਏ, ਚਲੋ ਉਹਨਾਂ ਨਾਲ ਟਾਈਮ ਕਦੋਂ ਲੰਘ ਗਿਆ ਪਤਾ ਨਹੀਂ ਲੱਗਿਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਕਰੋ ਜੀ, ਜੇ ਵੀਡੀਓ ਵਧੀਆ ਲੱਗਦੀ ਹੈ ਤੁਹਾਨੂੰ। ਬਾਕੀ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। Bye bye.